Simranjit Singh Mann ਦੀ ਅਗਵਾਈ ਵਾਲੇ Akali Dal ਅੰਮ੍ਰਿਤਸਰ ਵੱਲੋਂ ਅੱਜ ਵਾਹਗਾ atari border ਤੇ Lahore ਵੱਲ ਇੱਕ March ਕਰਨ ਦਾ ਯਤਨ ਕੀਤਾ ਗਿਆ। ਸਿਰ ਤੇ ਕਣਕ ਦੀਆਂ ਬੋਰੀਆਂ ਤੇ ਹੋਰ ਸਮਾਨ ਲੈ ਕੇ ਉਹਨਾਂ ਨੇ Lahore ਵੱਲ March ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਮੇਨ ਮੁੱਦਾ, ਮੇਨ ਮੰਗ ਇਹ ਸੀ ਕਿ ਇਸ ਬਾਰਡਰ ਤੋਂ ਜਿਹੜਾ ਵਪਾਰ ਖੋਲ੍ਹਿਆ ਜਾਵੇ, ਜਿਹੜੇ ਆਵਾਜਾਈ ਖੋਲ੍ਹੀ ਜਾਵੇ, ਤਾਂ ਇਹ ਦੋਨਾਂ ਮੁਲਕਾਂ ਵਾਸਤੇ ਬਹੁਤ ਲਾਹੇਵੰਦ ਹੋਏਗੀ। ਪਰ ਕੋਸ਼ਿਸ਼ ਕੀਤੀ ਉਹਨਾਂ ਨੇ, ਪਰ ਬੈਰੀਕੇਡ ਲਾ ਕੇ BSF ਨੇ ਤੇ ਸੁਰੱਖਿਆ ਜਿਹੜੇ ਫੋਰਸਸ ਸੀ, ਉਹਨਾਂ ਨੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਤੇ ਉੱਥੇ ਹੀ ਰੋਕ ਲਿਆ। ਸਿਮਰਨਜੀਤ ਸਿੰਘ ਮਾਨ ਦੇ ਨਾਲ ਉਹਨਾਂ ਦੀ ਪਾਰਟੀ ਦੇ ਹੋਰ ਨੇਤਾ ਤੇ ਵਰਕਰ ਵੀ ਮੌਜੂਦ ਸੀਗੇ।
ਦੇਖ ਰਹੇ ਹੋ ਤੁਸੀਂ, ਬੋਲੋ। ਕੀਤੀ ਜਾ ਰਹੀ ਹੈ ਸਿਮਰਨਜੀਤ ਸਿੰਘ ਮਾਨ ਦੇ ਨਾਲ। ਮਾਹੌਲ ਜਿਹੜਾ ਉਹ ਤਣਾਅਪੂਰਨ ਹੋ ਚੁੱਕਿਆ ਹੈ ਔਰ ਜਿਹੜੀ ਹੈ ਧੱਕਾ ਮੁੱਕੀ ਜਿਹੜੀ ਹੈ ਉਹ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ BSF ਦੇ ਅਧਿਕਾਰੀਆਂ ਵੱਲੋਂ ਰੋਕਿਆ ਜਾ ਰਿਹਾ। BSF ਮਾਨ ਸਾਹਿਬ, ਰੋਕਿਆ ਜਾ ਰਿਹਾ, ਧੱਕਾ ਮੁੱਕੀ ਕੀਤੀ ਜਾ ਰਹੀ ਹੈ।
ਕੋਈ ਧੱਕਾ ਮੁੱਕੀ ਨਹੀਂ ਕੀਤੀ ਜਾ ਰਹੀ।
ਇੱਕ ਮਿੰਟ ਯਾਰ, ਇੱਕ ਮਿੰਟ। ਹਾਂਜੀ ਮਾਨ ਸਾਹਿਬ। ਨਾਰਾ ਮਾਰ ਦੋ ਜੀ, ਨਾਰੇ ਮਾਰੋ, ਨਾਰੇ ਮਾਨ ਸਾਹਿਬ, ਇੱਕ ਨਾਰਾ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੀ ਬਾਂਹ ਤਾਂ ਕਰ ਲਿਓ, ਮੀਡੀਆ ਨੂੰ ਫੋਟੋ ਖਿੱਚਣੀ। ਹਾਂਜੀ, ਬਾਂਹ ਤਾਂ ਕਰ ਲਿਓ, ਬਾਂਹ ਤਾਂ ਕਰ ਲਿਓ।
ਬਰਬਾਦ ਹੋਏ, ਛੇਤੀ ਰੋਕੋ।
ਖਾਲਿਸਤਾਨ, ਖਾਲਿਸਤਾਨ।
ਜਿੰਦਾਬਾਦ! ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਹਿੰਦਾ ਕਿ ਕੱਟਦਾ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਨੂੰ ਬਰਬਾਦ ਕਰੋ! ਪੰਜਾਬ ਨੂੰ ਬਰਬਾਦ ਨਾ ਕਰੋ! ਪੰਜਾਬ ਨੂੰ ਬਰਬਾਦ ਨਾ ਕਰੋ!
ਇੱਕ ਮਿੰਟ ਰੁਕ ਜਾਓ, ਲੰਘਣਾ ਦਿਓ।
ਜਿੰਦਾਬਾਦ! ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ!
ਸਰਦਾਰ ਜੀ, ਉਧਰ ਜਾਓ ਪੱਲੇ ਬੱਲੇ। ਯਾਰ, ਡਾਕਟਰ ਸਾਹਿਬ ਨੂੰ ਫੋਨ ਮਾਰੋ, ਫੋਨ ਆਉਂਦੇ ਕੋਈ। ਜਾਂ ਪਾਣੀ ਲੈ ਕੇ ਆਓ।
ਗਾਲ ਨਾ ਕੱਢੀ। ਹਾਂ, ਗਾਲ ਨਹੀਂ ਕੱਢਣੀ ਹੈ ਕਿਸੇ ਨੂੰ। ਫਿਰ ਹਾਂ, ਗਾਲ ਨਾ ਕੱਢੀ, ਉਹ ਦੇਖ ਲਈ। ਹਾਂ।